ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਗੱਲਬਾਤ ਕਰਾਂਗੇ ਜੀ ਕਿ ਇਟਲੀ ਜਿਹੜਾ ਟਰੱਕ ਡਰਾਈਵਰ ਆ, ਉਹਦੀ ਕਿੰਨੀ ਕੁ ਤਨਖਾਹ, ਕਿੰਨੇ ਕੁ ਪੈਸੇ ਜਿਹੜੇ ਕਮਾ ਲੈਂਦਾ ਜੀ। ਸੋ ਇਹ ਵੀ ਡਿਪੈਂਡ ਕਰਦਾ ਜੀ ਕਿ ਜਿਹੜਾ ਡਰਾਈਵਰ ਆ ਕਿਸ ਟਾਈਪ ਦੀ ਜੋਬ ਕਰਦਾ ਜੀ ਤੇ ਕਿੰਨੀ ਕੁ ਰੈਸਟ ਕਰਦਾ ਤੇ ਕਿੰਨੇ ਉਹਦੇ ਘੰਟੇ ਲੱਗਦੇ ਨੇ। ਸੋ ਅਲੱਗ-ਅਲੱਗ ਜਿਹੜੇ ਕੰਮ ਨੇ, ਉਹਦੇ ਅਕੋਰਡਿੰਗ ਜਿਹੜੀ ਇੱਥੇ ਤਨਖਾਹ ਹੁੰਦੀ ਹੈ ਜੀ। ਸੋ ਫਿਰ ਵੀ ਆਪਾਂ ਇੱਕ ਐਵਰੇਜ ਲਾ ਕੇ ਚੱਲੀਏ ਕਿ ਕਿੰਨੀ ਕੁ ਐਵਰੇਜ ਜਿਹੜੀ ਆ, ਕਿ ਕਿੰਨੀ ਕੁ ਤਨਖਾਹ ਹੋਏਗੀ, ਤਾਂ ਉਹ ਤਨਖਾਹ ਲਗਭਗ 2000 2200 ਦੇ ਕਰੀਬ ਜਿਹੜਾ ਮਹੀਨੇ ਦੀ ਤਨਖਾਹ ਜਿਹੜੀ ਇੱਥੇ ਟਰੱਕ ਡਰਾਈਵਰ ਦੀ ਬਣ ਜਾਂਦੀ ਹੈ ਜੀ। ਸੋ 2000 2200 ਦੇ ਕਰੀਬ ਉਹ ਕਮਾ ਲੈਂਦਾ। ਬਟ ਜਿਹੜੇ ਘੰਟੇ ਨੇ ਜੀ, ਘੰਟੇ ਵੀ 12, 13, ਕਿਤੇ 15 ਵੀ ਲੱਗ ਜਾਂਦੇ ਨੇ ਜੀ। ਇਹ ਵੀ ਜੋਬ ਦੀ ਡਿਪੈਂਡ ਆ ਕਿ ਕਿਸ ਟਾਈਪ ਦੀ ਜਿਹੜੀ ਜੋਬ ਆ। ਸੋ ਘੰਟੇ ਮੰਨ ਕੇ ਚੱਲੋ ਕਿ 13 ਵੀ ਲੱਗ ਸਕਦੇ ਨੇ ਤੁਹਾਡੇ ਇੱਕ ਦਿਨ ਦੇ ਵਿੱਚ, 15 ਵੀ ਲੱਗ ਸਕਦੇ ਨੇ, ਠੀਕ ਹੈ ਜੀ। ਸੋ ਬਾਕੀ ਡਿਪੈਂਡ ਕਰਦਾ ਕਿ ਜਿਹੜਾ ਤੁਸੀਂ ਟਰੱਕ ਚਲਾਉਂਦੇ ਹੋ, ਉਹਦੇ ਵਿੱਚ ਕਰੋਨੋਤਕੀ ਗ੍ਰਾਫਿਕੋ ਜਿਹੜਾ ਹੈਗਾ ਜਾਂ ਨਹੀਂ ਹੈਗਾ, ਠੀਕ ਹੈ, ਜਿਹਦੇ ਵਿੱਚ ਕਾਰਡ ਪੈਂਦਾ ਕਿ ਉਹ ਚੱਲਦਾ, ਠੀਕ ਹੈ ਜੀ, ਉੱਥੋਂ ਕਾਊਂਟ ਹੋ ਜਾਂਦੇ ਨੇ ਘੰਟੇ। ਤੇ ਕਈ ਜਿਹੜੇ ਮੇਰੇ ਵਾਂਗ ਸਤਾਲਿਆਂ ਦੇ ਵਿੱਚ ਕੰਮ ਕਰਦੇ ਨੇ ਦੁੱਧ ਭਰਨ ਦਾ, ਇਹਦੇ ਵਿੱਚ ਕੋਈ ਕਾਰਡ ਨਹੀਂ ਪੈਂਦਾ, ਸੋ ਇੱਥੇ ਘੰਟੇ ਵੱਧ ਵੀ ਹੋ ਜਾਂਦੇ ਨੇ। ਜਿਵੇਂ ਮੇਰੇ ਹੁਣ 15 ਘੰਟੇ, 16 ਘੰਟੇ ਇਸ ਤਰ੍ਹਾਂ ਲੱਗ ਜਾਂਦੇ ਨੇ, ਕਿਉਂਕਿ ਕੋਈ ਕਾਰਡ ਨਹੀਂ ਪੈਂਦਾ ਹੈਗਾ, ਕੋਈ ਚੈਕਿੰਗ ਨਹੀਂ ਹੈਗੀ, ਸੋ ਘੰਟੇ ਵੱਧ ਘੱਟ ਵੀ ਹੋ ਸਕਦੇ ਨੇ। ਸੋ ਤਨਖਾਹ 2000 2200 ਮਹੀਨੇ ਦੀ ਹੈਗੀ ਆ ਐਵਰੇਜ ਜਿਹੜੀ ਨਿਕਲਦੀ ਆ। ਬਟ ਇਹ ਤੋਂ ਬਿਨਾਂ ਜਿਹੜੇ ਡਰਾਈਵਰ ਮੰਨ ਲਓ ਥੋੜ੍ਹੇ ਲੰਬਾ ਰੂਟ ਦੇ ਚੱਕਰ ਲਗਾਉਂਦੇ ਨੇ, ਠੀਕ ਹੈ ਜੀ, ਤਾਂ ਇੱਥੇ ਜਿਹੜਾ ਸਿਸਟਮ ਆ ਜੀ, 50 ਯੂਰੋ ਉਹਨਾਂ ਨੂੰ ਜੇ ਉਹ ਬਾਹਰ ਨਾਈਟ ਸਪੈਂਡ ਕਰਦੇ ਨੇ, ਟਰੱਕ ਦੇ ਵਿੱਚ ਸੌਂਦੇ ਨੇ, ਠੀਕ ਹੈ, ਤਾਂ ਕੰਪਨੀ ਵੱਲੋਂ 50 ਯੂਰੋ ਉਹਨਾਂ ਨੂੰ ਮਿਲਦੇ ਨੇ। ਸੋ ਮੰਨ ਕੇ ਚੱਲੋ ਵੀ ਜੇ ਹਫ਼ਤੇ 'ਚ ਉਹਨਾਂ ਨੂੰ ਇੱਕ ਰਾਤ ਵੀ ਲਾਉਣੀ ਪੈ ਗਈ ਬਾਹਰ ਜਾਂ ਦੋ ਰਾਤਾਂ ਲਾਉਣੀਆਂ ਪੈ ਗਈਆਂ, ਤਾਂ 100 ਯੂਰੋ ਵੱਧ ਰੱਖੋ ਹਫ਼ਤੇ ਦਾ, ਠੀਕ ਹੈ ਜੀ। ਉਹੀ ਤੁਸੀਂ ਕਹਿ ਲਓ ਵੀ ਮੰਨ ਕੇ ਚੱਲੋ 400 ਯੂਰੋ ਉਹਨਾਂ ਨੂੰ ਵੱਧ ਲਾ ਲਓ, ਜੇ 2000 ਤਨਖਾਹ ਨਿਕਲਦੀ ਆ ਤਾਂ 2400 ਯੂਰੋ ਉਹਨਾਂ ਨੂੰ ਮਿਲ ਜਾਂਦਾ, ਜਿਹੜੇ ਮੰਨ ਲਓ ਲੰਬਾ ਰੂਟ 'ਤੇ ਚੱਲਦੇ ਨੇ ਜਾਂ ਇੰਟਰਨੈਸ਼ਨਲ ਜਿਹੜੇ ਡਰਾਈਵਰ ਨੇ, ਸਪੇਨ ਨੂੰ ਚੱਲ ਪਏ, ਮੰਨ ਲਓ ਫਰਾਂਸ ਨੂੰ ਚੱਲ ਪਏ। ਸੋ ਇਸ ਟਾਈਪ ਨਾਲ ਜੋ ਰਾਹ 'ਚ ਰਾਤ ਸਪੈਂਡ ਕਰਦੇ ਨੇ ਤਾਂ ਉਹਨਾਂ ਨੂੰ 50 ਯੂਰੋ ਜਿਹੜੇ ਮਿਲਦੇ ਨੇ ਕੰਪਨੀ ਵੱਲੋਂ ਐਕਸਟਰਾ, ਜਿਹਦੇ ਵਿੱਚ ਉਹਨਾਂ ਦਾ ਵਿੱਚ ਰੋਟੀ ਪਾਣੀ ਹੁੰਦੀ ਆ ਤੇ ਸਭ ਕੁਛ ਉਹ ਵਿੱਚੇ ਪੇ ਕਰਦੇ ਨੇ 50 ਯੂਰੋ। ਕਿਤੇ 45 ਵੀ ਹੈਗੇ ਨੇ, ਕਿਤੇ 50 ਵੀ ਹੈਗੇ ਨੇ। ਸੋ ਇਹ ਡਿਪੈਂਡ ਕਰਦਾ। ਯਾਨੀ ਟੋਟਲ ਮਿਲਾ ਕੇ ਸਿੰਗਲ ਬੰਦਾ ਲੰਬਾ ਰੂਟ ਲੈਂਦਾ ਉਹ, ਜਾਂ ਲੋਕਲ ਵੀ ਜਿਹੜੇ ਟਰਾਲੇ ਚੱਲਦੇ ਨੇ, ਮੰਨ ਲਓ ਜਿਹੜੇ ਲਿਕੁਇਡ ਢੋਂਦੇ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਉਹਨਾਂ ਨੂੰ ਵੀ ਜੇ ਜ਼ਿਆਦਾ ਟਾਈਮ ਲੱਗ ਜਾਂਦਾ, ਓਵਰ ਟਾਈਮ ਹੋ ਜਾਂਦਾ, ਤਾਂ ਉੱਥੇ ਰੋਕ ਕੇ ਟਰੱਕ ਆਪਣਾ ਸੌ ਜਾਂਦੇ ਨੇ ਤੇ 50 ਯੂਰੋ ਉਹਨਾਂ ਨੂੰ ਮਿਲਦੇ ਨੇ ਉਸ ਟਾਈਮ ਦੇ ਫਿਰ। ਸੋ ਉਹ 2400-2500 ਯੂਰੋ ਜਿਹੜਾ ਕਮਾ ਲੈਂਦੇ ਨੇ ਮਹੀਨੇ ਦਾ। ਸੋ ਇਹ ਡਿਪੈਂਡ ਕਰਦਾ।